ਜੀ, Sandeep short news ਦੇਖ ਰਹੇ ਸਾਰੇ ਦੋਸਤ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਅਕਾਲਗੜ੍ਹ ਦੇ ਵਿੱਚ ਮੈਡਮ ਅਨਮੋਲ ਗਗਨਮਾਨ ਜੀ ਪਹੁੰਚੇ ਹੈ। ਇੱਥੇ ਗਰਾਊਂਡ ਜੋ ਬਣਾਇਆ ਜਾ ਰਿਹਾ, ਉਸ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਹੈ ਤੇ ਆਓ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਮੈਡਮ ਅਨਮੋਲ ਗਗਨਮਾਨ ਦੀ।
ਠੀਕ ਹੈ ਜੀ, ਓਕੇ ਜੀ, ਓਕੇ।
ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਪਿੰਡ ਅਕਾਲਗੜ੍ਹ ਆਪਣੇ ਬਹੁਤ ਹੀ ਹਰਮਨ ਪਿਆਰੇ MLA ਅਨਮੋਲ ਗਗਨਮਾਨ ਜੀ ਵਿਕਾਸ ਕਾਰਜਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਤੁਹਾਡੇ ਪਿੰਡ ਪਹੁੰਚੇ ਹਨ। ਅਸੀਂ ਇਹਨਾਂ ਦਾ ਤੁਹਾਡੇ ਪਿੰਡ ਪਹੁੰਚਣ ਤੇ ਪੰਚਾਇਤ ਵੱਲੋਂ, ਨਗਰ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਜੋ ਵੀ ਤੁਹਾਡੇ ਕੰਮ ਹੋਣ ਵਾਲੇ ਆ, ਅੱਜ ਆਪਣੇ ਸਟੇਡੀਅਮ ਦੀ ਸ਼ੁਰੂਆਤ ਕਰਨੀ ਆ ਤੇ ਨਾਲ ਦੀ ਨਾਲ ਹੋਰ ਕੋਈ ਅੱਗੇ ਹੋਣ ਵਾਲੇ ਕੰਮ, ਉਹ ਤੁਸੀਂ ਇਹਨਾਂ ਨੂੰ, MLA ਸਾਹਿਬ ਨੂੰ ਦੱਸ ਸਕਦੇ ਹਨ ਕਿ ਕੋਈ ਵੀ ਹੋਰ ਕੋਈ ਸਮੱਸਿਆ ਕਿਸੇ ਦੀ ਨਾਲਲੇ ਪਿੰਡ ਦੀ ਆ, ਕਿਸੇ ਹੋਰ ਦਾ ਕੋਈ ਕੰਮ, ਅੱਜ ਤੁਹਾਡੇ ਵਿਚਕਾਰ ਸਾਡੇ MLA ਸਾਹਿਬ ਪਹੁੰਚੇ ਆ। ਕੋਈ ਵੀ ਤੁਸੀਂ ਆਪਣੀ ਇਹਨਾਂ ਨੂੰ ਸਮੱਸਿਆਵਾਂ ਦੱਸ ਸਕਦੇ ਹਨ ਤੇ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇਹਨਾਂ ਨੂੰ ਇੱਥੇ ਬੁਲਾ ਕੇ ਬਹੁਤ ਮਾਣ ਸਤਿਕਾਰ ਬਖਸ਼ਿਆ। ਤੇ ਹੁਣ ਮੈਂ MLA ਸਾਹਿਬ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਵਿਚਾਰ ਇਹਨਾਂ ਨਾਲ ਸਾਂਝੇ ਕਰਿਓ।
ਸਾਰੀ ਪਿੰਡ ਦੀ ਸੰਗਤ ਦਾ, ਪਿੰਡ ਦੀ ਪੰਚਾਇਤ ਦਾ, ਬੀਬੀਆਂ, ਭੈਣਾਂ, ਮਾਵਾਂ, ਮੇਰੇ ਬਜ਼ੁਰਗ, ਨੌਜਵਾਨ ਵੀ, ਸਾਰਿਆਂ ਦਾ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਪਹੁੰਚੇ ਹੋ। ਸਾਡੀ ਅਕਾਲਗੜ੍ਹ ਪਿੰਡ ਦੀ ਸਰਪੰਚ ਹਰਸ਼ਪ੍ਰੀਤ ਕੌਰ ਜੀ, ਉਹਨਾਂ ਦੇ ਹਸਬੈਂਡ ਗੁਰਜੰਟ ਸਿੰਘ, ਸੁਖਵਿੰਦਰ ਸਿੰਘ ਜੀ ਸਾਡੇ ਬਲਾਕ ਪ੍ਰਧਾਨ, ਅਮਨਿੰਦਰ ਸਿੰਘ ਜੀ, ਹਰਮੇਸ਼ ਸਿੰਘ ਜੀ, ਸੁਖਦੇਵ ਸਿੰਘ ਜੀ, ਨਾਹਰ ਸਿੰਘ ਜੀ। ਸੋ ਅੱਜ ਖੇਡ ਦੇ ਗਰਾਊਂਡ ਦਾ ਸਾਰਾ ਤਿਆਰੀ ਕਰ ਰਹੇ ਹਾਂ। ਖੇਡ ਦੇ ਗਰਾਊਂਡ ਦਾ ਆਪਾਂ ਉਦਘਾਟਨ ਕਰ ਰਹੇ ਹਾਂ। ਤਕਰੀਬਨ 27 ਲੱਖ ਦੇ ਤਕਰੀਬਨ ਪਿੰਡ 'ਚ ਜਿਹੜਾ ਪੈਸਾ ਹੈ ਉਹ ਲਗਾਇਆ ਜਾ ਰਿਹਾ, ਜਿਹਦੇ ਚੋਂ ਛੱਪੜ ਦੀ ਸਫਾਈ ਹੋਈ ਹੈ ਪਿਛਲੇ ਸਾਲ, ਮੇਰੇ ਖਿਆਲ 'ਚ ਉਹ ਹੋ ਗਈ ਸੀ, ਨੌਲੇਜ 'ਚ ਨਹੀਂ, ਪਰ ਪੈਸਾ ਉਹਦੇ ਲਈ ਆਇਆ ਸੀ। ਹੁਣ ਹੋਰ ਪੈਸਾ ਆ ਰਿਹਾ ਦੁਬਾਰਾ ਛੱਪੜ ਦੀ ਸਫਾਈ ਲਈ, ਖੇਡਾਂ ਦੇ ਗਰਾਊਂਡ ਲਈ ਤੇ ਗਲੀਆਂ ਨਾਲੀਆਂ ਲਈ। ਸੋ ਇਹ ਤਕਰੀਬਨ 26.5 ਜਿਹੜਾ ਹੈਗਾ ਪਿਛਲੇ ਪੈਸੇ ਨੂੰ ਲਾ ਕੇ ਟੋਟਲ ਆਉਣਾ ਹੈ।
ਇੱਕ ਤੇ ਗਰਾਊਂਡ ਤਿਆਰ ਹੋ ਜਾਣਾ ਜੀ। ਅਸੀਂ ਹਰ ਪਿੰਡ ਵਿੱਚ ਜਿਹੜਾ ਖੇਡਾਂ ਦਾ ਮੈਦਾਨ ਆ ਉਹ ਤਿਆਰ ਕਰ ਰਹੇ ਹਾਂ। ਇਹੋ ਜਿਹਾ ਕੋਈ ਪਿੰਡ ਵੀ ਅਸੀਂ ਜਿਹਦੇ ਕੋਲ ਜ਼ਮੀਨ ਹੈ, ਈਵਨ ਕਿਸੇ ਕੋਲ ਜ਼ਮੀਨ ਨਹੀਂ ਵੀ ਹੈਗੀ ਤਾਂ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਖੇਡਾਂ ਤੇ ਮੈਦਾਨ ਤੋਂ ਵਾਂਝਾ ਕੋਈ ਵੀ ਪਿੰਡ ਨਾ ਹੋਵੇ। ਕਿੰਨੀ ਆਬਾਦੀ ਹੈ ਜੀ ਇੱਥੇ?
ਹੈਗੀ 1000 ਦੇ ਕਰੀਬ ਹੈਗੀ ਹੈ।
1000 ਆ ਨਾ, ਕਾਫੀ ਹੈ, ਕਾਫੀ ਆਬਾਦੀ, ਚੰਗੀ ਆਬਾਦੀ ਹੈ ਤੇ ਇੱਥੇ ਕੋਈ ਸਹੂਲਤ ਤੋਂ ਬਿਨਾਂ ਪਿੰਡ ਨਹੀਂ ਹੋਣਾ ਚਾਹੀਦਾ। ਤੇ ਅਸੀਂ ਤਾਂ ਇਹ ਗੱਲ ਵੀ ਕਹੀ ਹੈ, 3 ਸਾਲ ਹੋ ਗਏ ਸਾਡੇ ਕਾਰਜਕਾਲ ਨੂੰ, ਕਦੀ ਕਿਸੇ ਵੀ ਪਿੰਡ ਚੋਂ ਅਠੈਨੀ ਨਹੀਂ ਮੰਗੀ। ਕਿਸੇ ਪਿੰਡ 'ਚ ਬਹੁਤ 170 ਪਿੰਡ ਹੈ, ਬਹੁਤ ਵੱਡਾ ਹਲਕਾ ਹੈ, ਬਹੁਤ ਪਿੰਡਾਂ 'ਚ ਕਰੋੜਾਂ ਰੁਪਏ ਵੀ ਦੇਤਾ, ਕੁਝ ਪਿੰਡਾਂ 'ਚ ਪੈਸਾ ਹੁਣ ਆ ਰਿਹਾ, ਕੁਝ ਜਿਹੜੇ ਨਵੇਂ ਸਰਪੰਚ ਬਣੇ ਨੇ ਇਹਨਾਂ ਨੇ ਹਿੰਮਤ ਮਾਰਨੀ ਸ਼ੁਰੂ ਕੀਤੀ ਹੈ। ਪਹਿਲਾਂ ਵਾਲੇ ਕੁਝ ਸਰਪੰਚ ਜਿਹੜੇ ਸੀਗੇ ਉਹ ਥੋੜ੍ਹੇ ਜਿਹੇ ਕੰਮ ਕਰਨ 'ਚ ਸਲੋ ਸੀਗੇ। ਸੋ ਗਰਾਊਂਡ ਤੋਂ ਲੈ ਕੇ ਹੋਰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਉਹ ਤੁਸੀਂ ਦੱਸ ਸਕਦੇ ਹੋ ਜਿਹੜੀਆਂ ਨੋਟ ਕਰਨ ਵਾਲੀਆਂ ਨੇ। ਬਤੌਰ MLA ਪਿੰਡ 'ਚ ਜਿੰਨੀ ਵੀ ਗ੍ਰਾਂਟ ਆਊਗੀ, ਸਾਡੀ ਸਰਪੰਚਾਂ ਨੂੰ ਕਲੀਅਰ ਹਦਾਇਤ ਹੈ ਕਿ ਨਾ ਅਸੀਂ 1 ਰੁਪਈਆ ਤੁਹਾਡੇ ਤੋਂ ਮੰਗਣਾ, ਨਾ ਕਿਸੇ ਠੇਕੇਦਾਰ ਤੋਂ, ਨਾ ਕਿਸੇ ਅਫਸਰ ਤੋਂ, ਨਾ BDP ਤੋਂ। ਤੁਸੀਂ ਇਮਾਨਦਾਰੀ ਨਾਲ ਸਾਰਾ ਪੈਸਾ ਪਿੰਡ 'ਚ ਲਾਉਣਾ। ਲੋਕਾਂ ਨੇ ਸਾਨੂੰ ਬੜੀ ਉਮੀਦ ਨਾਲ ਬਣਾਇਆ, ਇਸ ਲਈ ਬਣਾਇਆ ਕਿ ਚੰਗਾ ਕੰਮ ਕਰੀਏ, ਇਮਾਨਦਾਰੀ ਨਾਲ ਕਰੀਏ। ਖਾਣ ਵਾਲੇ ਤਾਂ ਅੱਜ ਤੱਕ ਸਾਰੇ ਹੀ ਗਏ ਨੇ, ਬਣਾਉਣ ਵਾਲਾ ਨਹੀਂ ਕੋਈ ਹੈ। ਤੇ ਜਦੋਂ MLA ਖਾਵੇ ਫਿਰ ਸਾਰੇ ਖਾਂਦੇ ਆ। ਜਦੋਂ ਉਹਨੇ ਪੈਸੇ ਦੇ ਕੇ ਉਹਦੇ ਚ ਮੰਗਣੇ ਆ ਫਿਰ ਸਾਰਿਆਂ ਨੂੰ ਆਦਤ ਪੈਂਦੀ ਹੈ ਖਾਣ ਦੀ ਥੱਲੋਂ। ਪੈਸਾ ਪਹਿਲਾਂ ਵੀ ਸੀ, ਸਰਕਾਰ ਦਿੰਦੀ ਹੈ, ਪਰ ਖਾਣਾ ਹੈ ਜਿਹੜਾ ਬਣਦਾ ਉਹਨੇ ਖਾਣਾ ਹੈ। ਖਾਣ ਦੀ ਆਦਤ ਮਾੜੀ ਰਹੀ। ਮੈਂ ਖਾਣਾ ਨਹੀਂ, ਤੁਸੀਂ ਖਾਇਓ ਨਾ ਵੀ। ਆਪਾਂ ਇਹੋ ਜਿਹੇ ਕੰਮ ਕਰਨੇ ਆ ਕਿ ਲੋਕ ਕਹਿਣ ਵੀ ਹਾਂ ਲੀਡਰ ਵੀ ਕੰਮ ਕਰ ਸਕਦੇ। ਉਹ ਤਾਂ ਇਹੀ ਹੁੰਦਾ ਵੀ ਲੀਡਰ ਤਾਂ ਬਣਦੀ ਖਾਣ ਨੂੰ ਨੇ। ਇਹਨਾਂ ਦਾ ਕੰਮ ਹੀ ਇਹ ਆ ਵੀ ਖਾਓ, ਫਿਰ ਰਾਤ ਨੂੰ ਇਹਨਾਂ ਨੂੰ ਚੈਨ ਦੀ ਨੀਂਦ ਨਹੀਂ ਆਉਂਦੀ, ਕਿਉਂਕਿ ਕਰਪਸ਼ਨ ਕਰਕੇ ਚੈਨ ਦੀ ਨੀਂਦ ਕਿਹਨੇ ਸੌਣਾ ਜੀ? ਚੈਨ ਦੀ ਨੀਂਦ ਤਾਂ ਤੁਹਾਨੂੰ ਆਉਂਦੀ ਹੈ ਆਰਾਮ ਨਾਲ, ਪੈਂਦਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਸੌ ਜਾਂਦੇ। ਸੋ ਕੰਮ ਕਰਨਾ ਆਪਾਂ ਮਿਹਨਤ ਨਾਲ ਕਰਨਾ। ਜਿਹੜੇ ਪਿੰਡ ਦੇ ਵਿੱਚ ਲੋਕਾਂ ਦੇ ਮਸਲੇ ਨੇ, ਸਮੱਸਿਆਵਾਂ ਨੇ, ਉਹਨਾਂ ਦੇ ਮਤੇ ਪਾਓ, BDPO ਨੂੰ ਦਿਓ। BDPO ਨੂੰ ਵੀ ਕਲੀਅਰ ਹਦਾਇਤ ਆ ਵੀ ਜ਼ੀਰੋ ਕਰਪਸ਼ਨ। ਐਂਡ ਹੁਣ ਤਾਂ ਬਿਲਕੁਲ ਹੀ ਅਸੀਂ ਟੋਲਰੇਟ ਨਹੀਂ ਕਰਾਂਗੇ। ਕੱਲ੍ਹ ਨੂੰ ਸ਼ਹਿਰ ਦੇ ਜੀ ਮੈਂ ਸਾਰੇ ਠੇਕੇਦਾਰ ਬੁਲਾ ਰਹੀ ਹਾਂ, ਉਹਨਾਂ ਨੂੰ ਪੁੱਛਣਾ ਵੀ ਮੈਨੂੰ ਜਾਣਦੇ ਹੋ, ਕਿਉਂਕਿ ਮੈਨੂੰ ਨਹੀਂ ਜਾਣਦੇ, ਪਰ ਮੈਨੂੰ ਪਤਾ ਚੱਲਿਆ ਵੀ ਅਫਸਰ ਜਿਹੜੇ ਅਫਸਰ ਨੇ ਇਹਨਾਂ ਦਾ ਹਿੱਸਾ ਪੱਕਾ ਬੰਨਿਆ ਹੁੰਦਾ ਠੇਕੇਦਾਰ ਦਾ।
ਚੀਜ਼ 100 ਦੀ ਹੁੰਦੀ ਹੈ, 50 ਰੁਪਏ ਘੱਟ ਤੋਂ ਘੱਟ ਸਸਤਾ ਠੇਕਾ ਪਵਾ ਲੈਂਦੇ ਆ, ਦੇਣਗੇ 100 ਰੁਪਈਆ, 50 ਰੁਪਈਆ ਐਡਜਸਟ ਕਰਕੇ ਆਪ ਜੇਬ 'ਚ ਪਾ ਲੈਂਦੇ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਪਿੰਡਾਂ 'ਚ ਵੀ ਉਹਨਾਂ ਨੂੰ, ਸ਼ਹਿਰਾਂ 'ਚ ਵੀ ਹਦਾਇਤ ਦੇ ਰਹੇ ਹਾਂ। ਕੋਈ ਤਹਿਸੀਲਦਾਰ ਬਾਂਹ ਕੱਢ ਕੇ ਕਹਿ ਦੇਵੇ ਕਦੇ ਅਸੀਂ ਕਿਸੇ ਨੂੰ, ਮੈਨੂੰ ਤਾਂ ਅੱਧੇ ਦੇ ਨਾਂ ਨਹੀਂ ਪਤਾ ਹੁੰਦੇ ਵੀ ਕਿਸੇ ਤੋਂ ਠਿਆਨੀ ਕਦੀ ਮੰਗੀ ਹੋਵੇ। ਸੋ ਇੱਕ ਤੇ ਹੁਣ ਆਪਾਂ ਗਰਾਊਂਡ ਬਣਾ ਰਹੇ ਹਾਂ ਜੀ, ਇਹ ਬਣ ਜਾਣਾ, ਗਲੀਆਂ ਨਾਲੀਆਂ ਉਹ ਵੀ ਹੋ ਜਾਣਗੀਆਂ। ਹੋਰ ਕਿਹੜੇ ਕਿਹੜੇ ਮਸਲੇ ਜਿਹੜੇ ਪਿੰਡ ਦੇ ਹੱਲ ਹੋਣ ਕੰਨੀ ਉਹ ਰਹਿੰਦੇ ਆ?
ਸੜਕਾਂ ਦਾ ਬਹੁਤ
ਸੜਕਾਂ ਦਾ ਬੁਰਾ ਹਾਲ ਹੈ ਜੀ।
ਲਿੰਕ ਰੋਡਾਂ ਨਾ ਜੀ।
ਬਹੁਤ ਜ਼ਿਆਦਾ ਸੜਕਾਂ ਦਾ ਹਾਲ ਮਾੜਾ ਜੀ।
ਜਿੰਨੀਆਂ ਵੀ ਲਿੰਕ ਰੋਡਾਂ ਨੇ ਜੀ, ਉਹ ਪੈ ਗਈਆਂ ਨੇ।
ਕੋਈ ਸੜਕ ਸਾਡਾ ਵਧੀਆ ਨਹੀਂ ਹੈਗੀ। ਖਿਜ਼ਰਾਬਾਦ ਵਾਲੀ ਸੜਕ ਨੂੰ ਬਣੀ ਨੂੰ ਜੀ ਬਹੁਤ ਜ਼ਿਆਦਾ ਟਾਈਮ ਹੋ ਗਿਆ।
ਖਿਜਰਾਬਾਦ ਚਟੌਲੀ ਵਾਲੀ ਸੜਕ ਪੈ ਗਈ ਹੈ ਜੀ।
ਮੈਡਮ ਜੀ, ਤੀਆ ਪੜਾਅ ਨਿਕਲਿਆ ਜੀ। ਪਹਿਲਾਂ ਸੜਕ ਪਹਿਲਾਂ 30 ਵਾਰੀ ਬਣ ਲਈ। ਮੇਰੀ ਵੀ ਕਹਿੰਦੇ 53 54 ਸਾਲ ਦੀ ਉਮਰ ਹੋ ਗਈ। ਮੈਡਮ ਨੂੰ ਬਹੁਤ ਦੇਰ ਦੇ ਆ ਗਏ ਵੀ ਤੁਸੀਂ ਵੀ ਕਹਿੰਦੇ ਆ ਗਏ ਪਹਿਲਾਂ ਵੀ ਖਿਜ਼ਰਾਬਾਦ 3 ਸਾਲ ਤੁਸੀਂ ਪਹਿਲਾਂ ਕਿਹਾ ਤਾਂ ਵੀ ਸੜਕ ਬਣ ਜੂਗੀ ਜੀ। ਸੜਕ ਅਜੇ ਬਣੀ ਨਹੀਂ ਮੈਡਮ। ਦੇਖੋ ਵੀ ਜੀ ਕਿਸੇ ਪਾਸੇ ਕੋਈ ਸੜਕਾਂ ਦਾ ਕੋਈ ਕੰਮ ਨਹੀਂ ਹੈ ਜੀ ਚੱਲ ਰਿਹਾ। ਸਾਡੇ ਤਾਂ ਇੱਥੇ ਬਹੁਤ ਮਾੜਾ ਹਾਲ ਹੈ ਸਾਡੇ।
ਨਹੀਂ ਤੁਸੀਂ
ਪਾਣੀ ਦੇ ਵਿਕਾਸ ਦਾ ਬਹੁਤ ਮਾੜਾ ਹਾਲ ਹੈ।
ਕਹਿੰਦੇ ਵੀ ਆਪਾਂ ਕੈਮਰੇ 'ਚ ਤਾਂ ਫੇਰ ਬੋਲਾਂਗੇ, ਮੇਰੀ ਗੱਲ ਤਾਂ ਸੁਣ ਲਓ ਨਾ।
ਠੀਕ ਹੈ ਜੀ।
ਮੈਂ ਇਹ ਕਹਿ ਰਹੀ ਹਾਂ ਕਿ ਸੜਕਾਂ ਪੈ ਗਈਆਂ ਨੇ, 200 ਸੜਕਾਂ ਰਿਪੇਅਰ ਹੋਣ ਨੂੰ ਪੈ ਗਈਆਂ, ਪੈਸਾ ਮਨਜ਼ੂਰ ਹੋ ਗਿਆ। ਜਿਹੜੀਆਂ ਲਿੰਕ ਰੋਡਾਂ ਨੇ ਖਰੜ ਦੀਆਂ ਸਾਰੀਆਂ ਪੈ ਗਈਆਂ ਜੀ। ਹੋਰ 2 ਮਹੀਨਿਆਂ ਦੇ ਵਿੱਚ ਕੰਮ ਵਧੀਆ ਤਰੀਕੇ ਨਾਲ ਸ਼ੁਰੂ ਹੋ ਜਾਊਗਾ। ਮੈਨੂੰ ਪਤਾ ਮੈਂ ਕਿੰਨੀ ਮਿਹਨਤ ਕੀਤੀ ਇਸ ਚੀਜ਼ ਲਈ। ਜਿੰਨੀ ਤੁਹਾਨੂੰ ਖੁਸ਼ੀ ਹੈ ਹੋਣੀ ਹੈ ਸੜਕ ਬਣਨ ਦੀ, ਉਹਦੇ ਉਹ ਤੋਂ ਜ਼ਿਆਦਾ ਮੈਨੂੰ ਹੋਣੀ ਹੈ।
ਅਸੀਂ ਤੁਹਾਡਾ ਧੰਨਵਾਦ ਕਰਾਂਗੇ
ਜੀ ਜੀ। ਸੋ ਸੜਕਾਂ ਸਾਰੇ ਦੀਆਂ ਸਾਰੀਆਂ ਮੰਡੀ ਬੋਰਡ ਨੇ ਮਨਜ਼ੂਰ ਕਰ ਦਿੱਤੀਆਂ ਜੀ, ਚਾਹੇ ਉਹ ਸਿਉਂਕ ਵਾਲੀ ਆ, ਪੜਛ ਵਾਲੀ ਆ, ਸਿੰਘਪੁਰੇ ਵਾਲੀ ਹੈ, ਖਿਜਰਾਬਾਦ ਵਾਲੀ ਆ, ਸਾਰੀਆਂ ਹੀ ਸੜਕਾਂ ਜਿਹੜੀਆਂ ਸਾਰਾ ਖਰੜ ਪੱਕਾ ਹੋ ਜਾਣਾ। ਸੋ ਇਹ ਤੇ ਲੱਗੇ ਹੋਏ ਆ। ਹੁਣ ਜਿਹੜਾ RDF ਦਾ ਪੈਸਾ ਪਹਿਲਾਂ ਰੁਕਿਆ ਹੋਇਆ ਸੀ, ਉਹਦੇ ਕਰਕੇ ਸਾਰੇ ਪੰਜਾਬ 'ਚ ਹੀ ਸੜਕਾਂ ਬਣਨ ਦੀ ਦਿੱਕਤ ਆ ਰਹੀ ਸੀ। ਚਲੋ ਅੱਛੀ ਗੱਲ ਆ, ਹੁਣ ਵੀ ਬਣ ਜਾਣਗੀਆਂ, ਬਣ ਗਈਆਂ, ਅੱਛੀਆਂ ਬਣਾਵਾਂਗੇ।
ਸਾਡੇ ਮੋਹਾਲੀ ਜ਼ਿਲ੍ਹੇ ਵਿੱਚ ਦਿੱਕਤ ਆ ਜ਼ਿਆਦਾ ਸੜਕਾਂ ਦੀ।
ਤੁਸੀਂ ਬੇਫਿਕਰ ਰਹੋ। ਹਾਂਜੀ, ਮੋਹਾਲੀ ਜ਼ਿਲ੍ਹੇ 'ਚ ਜੀ ਖਾਸ ਕਰਕੇ ਜਿਹੜਾ ਆਪਣਾ ਹਲਕਾ PWD ਦੇ ਅੰਡਰ ਸੀ, ਬਾਕੀ ਦੋ ਹਲਕੇ ਮੰਡੀ ਬੋਰਡ ਦੇ ਅੰਡਰ ਸੀ।
ਮੋਹਾਲੀ ਜ਼ਿਲ੍ਹੇ ਵਿੱਚ ਸਾਡੇ ਦਿੱਕਤ ਆ। ਨਹੀਂ ਬਹੁਤ
ਸੋ ਹੁਣ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਬੈਠ ਕੇ ਵੀ ਸਾਡੀ ਸਮੱਸਿਆ ਬਹੁਤ ਜ਼ਿਆਦਾ ਹੈ। ਜਿੱਦਾਂ ਤੁਸੀਂ ਕਹਿ ਰਹੇ ਹੋ, ਬਹੁਤ ਸਾਰੇ ਲੋਕ ਮੈਨੂੰ ਇਸ ਸਮੱਸਿਆ ਨੂੰ ਕਹਿੰਦੇ ਨੇ, ਪਰ ਆਪਾਂ ਇਹ ਸਮੱਸਿਆ ਜਿਹੜੀ ਹੈ ਦੂਰ ਕਰ ਲੈਣੀ ਹੈ। ਸੜਕਾਂ ਸਾਰੀਆਂ ਪੈ ਗਈਆਂ ਜੀ, ਕੋਈ ਸੜਕ ਨਹੀਂ ਜਿਹੜੀ ਨਹੀਂ ਰਹਿ ਜੂਗੀ, ਕਿਉਂਕਿ ਅਸੀਂ ਵੀ ਘੁੰਮਦੇ ਫਿਰਦੇ ਆ, ਸਾਨੂੰ ਵੀ ਦਿੱਕਤ ਆਉਂਦੀ ਹੈ ਜੀ। ਮੈਨੂੰ ਪਤਾ ਲੋਕਾਂ ਨੂੰ ਵੀ ਮੁਸ਼ਕਲ ਆਉਂਦੀ ਹੈ।
ਫਰਜ਼ ਕਰ ਲਓ ਪਿੰਡਾਂ ਦੇ ਵਿੱਚ ਕੋਈ ਡਿਲੀਵਰੀ ਕੇਸ ਹੋ ਜੇ ਜਾਂ ਕਹਿੰਦੇ ਵੀ ਜਿੰਨੇ ਨੇ ਐਂਬੂਲੈਂਸ ਆਉਣੇ ਇੰਨੇ ਤੋਂ ਕੁਛ ਹੋ ਜਾਣਾ।
ਮੇਰੀ ਤਰੱਕੀ ਤਾਂ ਜੀ ਸੜਕਾਂ ਬਣਨ 'ਚ ਹੈ, ਇਸ ਗੱਲ ਨੂੰ ਤੁਸੀਂ ਸਮਝੋ।
ਬਿਲਕੁਲ।
ਸੜਕਾਂ ਬਣਨਗੀਆਂ ਤਾਂ ਮੈਨੂੰ ਤੁਸੀਂ ਚੰਗਾ ਕਹੋਗੇ ਕਿ ਸੜਕਾਂ ਬਣ ਗਈਆਂ।
ਠੀਕ ਹੈ ਜੀ।
ਸੋ ਮੈਂ ਪੂਰਾ ਤੁਹਾਡੇ ਨਾਲੋਂ ਵੱਧ ਜ਼ੋਰ ਲਾਇਆ ਹੋਇਆ, ਸੜਕਾਂ ਪਾਸ ਹੋ ਗਈਆਂ ਜੀ। ਬਸ ਮੈਂ ਤਾਂ ਇਹੀ ਖੁਸ਼। ਸਾਰੇ ਪਿੰਡਾਂ 'ਚ ਅਸੀਂ ਗਰਾਊਂਡ ਤੇ ਪਾਰਕ ਹੁਣੀ ਬਣਾ ਰਹੇ ਹਾਂ ਜੀ, ਕੁਝ ਮੁੱਢਲੀ ਸਹੂਲਤ ਕੋਈ ਹੈ ਹੀ ਨਹੀਂ ਪਿੰਡਾਂ 'ਚ, ਤੇ ਪਾਰਕ ਵੀ ਹੈ ਨਹੀਂ।
ਨਾ ਜੀ, ਪਾਰਕ ਵੀ ਕੋਈ ਨਹੀਂ।
ਚਲੋ ਪਾਰਕ ਤੋਂ ਪਹਿਲਾਂ ਆਪਾਂ ਸੀਵਰੇਜ ਪਾਵਾਂਗੇ, ਕਿਉਂਕਿ ਇਹ ਗਰਾਊਂਡ ਬਣ ਜਾਊਗਾ।
ਹਾਂਜੀ ਹਾਂ।
ਤੇ ਛੱਪੜ ਸਾਹਿਬ ਨੇ ਜੀ ਪਿੰਡ 'ਚ,
ਨਹੀਂ ਮੈਡਮ, ਛੱਪੜਾਂ ਦਾ ਬਹੁਤ ਮੈਡਮ ਸਾਡਾ ਇੱਕ ਛੱਪੜ
ਫਿਰ ਛੱਪੜ ਸਾਹਿਬ
ਬਹੁਤ ਬੁਰਾ ਹਾਲ ਹੈ ਜੀ, ਦੋਨੇ ਪਿੰਡਾਂ ਦੇ ਛੱਪੜ ਹੈ ਜੀ।
ਬੜਾ ਜੀ, ਅਸੀਂ ਜੋ ਸਾਨੂੰ ਥੱਪੜ ਮਾਰਨ ਨੂੰ ਮਿਲ ਜਾਵੇ ਨਾ ਜੀ।
ਪਿੰਡ ਘੱਟੋ ਘੱਟ 3-4 ਕਿੱਲਿਆਂ ਦਾ ਛੱਪੜ ਹੈ ਜੀ। ਉੱਥੇ ਛੱਪੜ ਸਾਨੂੰ ਵਿੱਚੇ ਪਾਰ ਕਰ
ਤੁਸੀਂ ਵੀਰੇ ਇੱਕ ਮਤਾ ਪਾ ਲਓ ਪੰਚਾਇਤ ਵੱਲੋਂ, ਥਾਪਰ ਮਾਡਲ ਇੱਕ ਸੀਵਰੇਜ, ਇਹ ਦੋ ਪ੍ਰੋਜੈਕਟ ਪਾਸ ਕਰਵਾਓ ਪਹਿਲਾਂ, ਸੀਵਰੇਜ ਤੇ ਥਾਪਰ ਮਾਡਲ, ਤੇ ਛੱਪੜ ਸਾਰੇ ਗੰਦਗੀ ਪਿੰਡ ਦੇ ਵਿੱਚ ਨਾ ਦੇਖੋ।
ਦੋਨਾਂ ਪਿੰਡਾਂ ਦਾ ਇਕੱਠਾ ਹੈ। ਅੱਛਾ, ਇੱਕ ਦੋ ਕੰਮ ਮੈਂ ਯਾਦ ਕਰਾਉਣੇ ਚਾਹੁੰਦਾ ਜੀ, ਜਿਹੜੇ ਕਿ ਮੈਨੂੰ ਲੱਗਦਾ ਵੀ ਬਹੁਤ ਜ਼ਰੂਰੀ ਆ, ਬਾਕੀ ਮੈਨੂੰ ਪਤਾ ਨਹੀਂ। ਉਹ ਕੰਮ ਇਹ ਹੈ ਬਈ ਇੱਕ ਤਾਂ ਸਾਡੇ ਪਿੰਡ 'ਚ ਆਮ ਆਦਮੀ ਕਲੀਨਿਕ ਖੋਲ ਦਿਓ।
ਅੱਛਾ ਜੀ।
ਜਿਹਦੇ ਨਾਲ ਡਿਲੀਵਰੀ ਡਿਲੂਵਰੀ ਦੀ ਗੱਲ ਕਰਦੇ ਤੇ ਉਹਦਾ ਮਸਲਾ ਹੱਲ ਹੋ ਜਾਊਗਾ ਜੀ।
ਠੀਕ।
ਪਿੰਡ ਦੇ ਵਿੱਚ।
ਨਹੀਂ, ਉਹਦੇ 'ਚ ਫਿਰ ਆਮ ਆਦਮੀ ਉਹ ਡਿਸਪੈਂਸਰੀ ਹੁੰਦੀ ਹੈ।
ਹਾਂ, ਡਿਸਪੈਂਸਰੀ, ਆਮ ਆਦਮੀ ਕਲੀਨਿਕ, ਜਿਸ ਤਰ੍ਹਾਂ ਵੀ ਹੈ।
ਆਮ ਆਦਮੀ ਕਲੀਨਿਕ 'ਚ ਦਵਾਈਆਂ ਤੇ ਟੈਸਟ ਹੁੰਦੇ ਆ।
ਹਾਂਜੀ।
ਡਿਲੀਵਰੀ ਲਈ ਜਿਹੜਾ ਉਹ ਇੱਕ ਵੂਮਨ ਦਾ ਅਲੱਗ ਤੋਂ ਆਉਂਦਾ ਹੈ।
ਹਾਂ, ਉਹ ਕੋਈ ਡਿਸਪੈਂਸਰੀ ਵਗੈਰਾ ਦਾ ਕਰ ਦੋ ਸਿਸਟਮ।
ਉਹ ਬਣਾ ਲੈਂਦੇ। ਨੋਟ ਕਰੋ।
ਹਾਂਜੀ।
ਤੇ ਜਿਹੜਾ ਪਿੰਡ ਦਾ ਵਿਕਾਸ ਹੁੰਦਾ, ਉਹ ਸਰਪੰਚ ਦੇ ਨਾਲ ਨਾਲ ਪਿੰਡ ਦੇ ਬਾਕੀ ਲੋਕ ਵੀ ਉਹ 'ਚ ਹਿੱਸਾ ਪਾਉਂਦੇ ਆ, ਹਨਾ ਜੀ? ਹੁਣ ਮੈਂ ਪੈਸਾ ਦੇ ਜੂੰਗੀ ਤੇ ਉਹਨੂੰ ਪੈਸੇ ਨੂੰ ਖੁਰਦ-ਪੁਰਦ ਕਰ ਦੋ, ਉਹਦਾ ਵੀ ਕੋਈ ਫਾਇਦਾ ਨਹੀਂ। ਤੇ ਬਾਕੀ ਜੇ ਸਰਪੰਚ ਆਪਣੀ ਆਈ ਤੇ ਆ ਜਾਵੇ, ਫੇਰ ਨਹੀਂ ਉਹਨੂੰ, ਫੇਰ ਉਹ ਭਾਵੇਂ MLA ਦੀ ਸਪੋਰਟ ਨਾ ਕਰੇ, ਫਿਰ ਉਹਨੇ ਸਭ ਸਕੀਮਾਂ ਨਾਲ ਪੈਸਾ ਪੰਜਾਬ ਸਰਕਾਰ ਤੋਂ ਵੀ ਮਿਲਦਾ ਹੈ, ਉਹ ਵੀ ਤੁਹਾਡਾ ਹੀ ਪੈਸਾ ਹੈ। ਪੈਸਾ ਸੈਂਟਰ ਤੋਂ ਵੀ ਆਉਂਦਾ ਹੈ, ਉਹ ਵੀ ਅਸੀਂ ਟੈਕਸ ਦਿੰਦੇ ਹਾਂ, ਉਹੀ ਪੈਸਾ ਹੈ। ਪੈਸਾ ਮਨਰੇਗਾ ਰਾਹੀਂ ਵੀ ਆਉਂਦਾ ਹੈ। ਇੰਨੇ ਤਰੀਕੇ ਨੇ ਪੈਸੇ ਲਿਆਉਣ ਦੇ, ਚਾਹੇ ਤੁਸੀਂ 2 ਕਰੋੜ ਲਿਆਓ ਛੋਟੇ ਜਿਹੇ ਪਿੰਡ ਨੂੰ। ਹਾਂਜੀ।
ਥਾਂ ਹੋ ਗਿਆ ਸਾਫ ਸੁਥਰੇ ਵੀ ਤਾਂ ਹੀ ਹੋਗੇ ਢੇਰ ਲਾਉਣ ਨੂੰ।
ਢੇਰ ਥਾਂ ਨਹੀਂ ਹੈਗਾ ਜੀ।
ਢੇਰ ਲਾਉਣ ਨੂੰ ਹੈ ਨਹੀਂ, ਥਾਂ ਹੀ ਨਹੀਂ ਕਿਤੇ।
ਨਾ, ਢੇਰਾਂ ਵਾਸਤੇ ਜਗ੍ਹਾ ਹੈ ਹੀ ਨਹੀਂ।
ਲਾਉਣੇ ਨੂੰ ਜੀ।
ਤੁਸੀਂ ਥਾਂ ਕੋਈ ਨਾ ਕੋਈ ਪਲਾਨ ਕਰੋ, ਜਿੱਥੇ ਕੋਈ ਤੇ ਜ਼ਿਆਦਾ ਇਸ ਪਿੰਡ 'ਚ ਜ਼ਿਆਦਾ ਦਿੱਕਤ ਆ, ਉੱਥੇ ਗੋਬਰ ਗੈਸ ਪਲਾਂਟ ਲਾ ਲਓ, ਸਾਰੇ ਪਿੰਡ ਨੂੰ ਬਿਜਲੀ ਵੀ ਜਾਊਗੀ ਮੁਫਤ 'ਚ।
ਉਹੀ ਤਾਂ ਹੈ ਜੀ, ਫਿਰ ਹੋਣਾ ਚਾਹੀਦਾ ਨਾ ਥਾਂ।
ਹੋਣਾ ਚਾਹੀਦਾ। ਇਹ ਸਾਰੀਆਂ ਸਕੀਮਾਂ ਬਣਾਵਾਂਗੇ ਮਾਤਾ ਜੀ, ਸਾਰੀਆਂ ਚੀਜ਼ਾਂ ਦੇ ਹੱਲ ਪਹਿਲਾਂ ਬੇਸਿਕ ਸਹੂਲਤਾਂ ਪੂਰੀਆਂ ਕਰ।
ਪਾਣੀ ਦਾ ਕਰੋ ਹੀਲਾ ਜੀ।
ਹਾਂਜੀ।
ਪਾਣੀ ਦਾ ਬੁਰਾ ਹਾਲ ਹੈ ਜੀ।
ਪਾਣੀ।
ਹਾਂ, ਸਾਡੇ ਮੀਂਹ ਕਰਾਲੀ ਪੈਂਦਾ, ਪਾਣੀ ਸਾਡੇ ਕੋਲ
ਪਾਣੀ ਅੰਦਰ ਵੜ ਜਾਂਦਾ।
ਅੱਛਾ।
ਲੰਘਣਾ ਬਹੁਤ ਬਹੁਤ ਔਖਾ ਹੋ ਜਾਂਦਾ ਲੰਘਣੇ।
ਸੀਵਰੇਜ।
ਹਾਂਜੀ।
ਸੀਵਰੇਜ ਦਾ ਪ੍ਰੋਜੈਕਟ ਪਾਓ, ਏਕਾ ਰੱਖੋ ਪਿੰਡ 'ਚ, ਪਿੰਡ ਨੂੰ ਸਾਰਾ ਜੋ ਪਿੰਡ ਜ਼ੋਰ ਲਾਓ ਵੀ ਅਸੀਂ ਪਿੰਡ ਵਧੀਆ ਬਣਾਉਣਾ, ਫੇਰ ਬਣ ਜਾਂਦਾ। ਅੱਛਾ ਲੱਗੂ ਤੁਹਾਨੂੰ ਰਹਿੰਦਿਆਂ ਨੂੰ, ਅੱਛਾ ਲੱਗੂ ਨਾ ਵੀ ਅਸੀਂ ਕਿਹੋ ਜਿਹੀ ਥਾਂ ਤੇ ਰਹਿੰਦੇ ਹਾਂ, ਵਾਪਸ ਆਉਣ ਨੂੰ ਦਿਲ ਕਰੇ ਪਿੰਡ 'ਚ ਵੀ ਜਾਣਾ ਹੈ। ਸੀਵਰੇਜ ਪਾਉਂਦੇ ਆ ਮਾਤਾ ਜੀ।
ਬਹੁਤ ਔਖਾ ਹੋ ਜਾਂਦਾ।
ਅਸੀਂ ਸੀਵਰੇਜ ਪਾਉਂਦੇ
ਇੱਕ ਇਹ ਦੱਸੋ ਜੀ।
ਵਾਂਝੇ ਹੈ ਜੀ। ਅੱਗੇ ਸ਼ਮਸ਼ਾਨ ਘਾਟ ਹੈ, ਉੱਥੇ ਵੀ ਪਾਣੀ ਦੀ ਲੋੜ ਹੈ, ਨਾਲ ਸ਼ਮਸ਼ਾਨ ਘਾਟ।
ਪਾਈਪਲਾਈਨ ਸਾਡੇ ਜ਼ਰੂਰ ਪਵਾ ਦਿਓ।
ਅੱਛਾ, ਪਾਈਪਲਾਈਨ ਸੀਵਰੇਜ ਦੀ।
Water supply.
Water supply.
ਕਿੰਨੇ ਘਰ ਨੇ?
10, 8-10 ਹੈ ਜੀ।
ਤਾਂ ਜਿਹੜੀ
ਆਪਣੇ ਵੱਲੋਂ ਸਕੀਮ ਦੱਸਣੀ ਲਾਗੂ ਪਿੰਡ ਵਾਲਿਆਂ ਨੇ ਕਰਨੀ ਨਹੀਂ,
ਵਾਲਾ ਕਿ ਬੀਡੀਪੀ ਬੀਡੀਪੀ।
ਕੰਮ ਕਰਨੇ ਵਾਲਿਆਂ ਨੇ ਕਰਨਾ, ਇਹ ਤਾਂ ਦੱਸਣਾ ਹੀ ਹੈ। ਕਿਉਂ ਜੀ? ਵੀ ਐਂ ਹੋ ਸਕਦਾ ਭਾਈ।
ਮਾਤਾ ਜੀ।
ਸੋ ਨਿਹਾਲ।
ਹਾਂਜੀ ਸਰਦਾਰ, ਬਹੁਤ ਅੱਛਾ।
ਬੋਲੇ ਸੋ ਨਿਹਾਲ। ਆਣਾ ਹੋ ਜੇ ਤੇ ਬਾਅਦ।
ਤੁਸੀਂ ਵੀ ਐਕਟਿਵ ਰਹਿੰਦੇ ਹਾਂ?
ਟੈਸਟ ਤਾਂ ਸਾਰਾ ਨੋਟ ਆਊਟ ਕਰੀ ਗਈ ਬਾਕੀ। ਇੱਕ ਛੋਟੀ ਬੇਟੀ ਹੈ ਹਲੇ।
ਅੱਛਾ, ਠੀਕ ਠੀਕ, ਲਓ।
ਤਾਂ ਕਰਕੇ।
ਬੋਲੇ ਸੋ ਨਿਹਾਲ।
ਚਲੋ ਹੁਣ ਥੋੜੇ ਜਿਹਾ ਤੁਸੀਂ ਲੇਟ ਆਏ ਆ, ਜਿਹੜੀ ਮੈਂ ਹੱਥ ਬੰਨ੍ਹ ਕੇ ਬੇਨਤੀ
ਵਿਕਾਸ ਵਿਕਾਸ ਰਖਾ ਦੇ ਗੱਲ
ਪਰ ਦੇਰ
ਕਰਦਾ,
ਘੁੱਟ।
ਆਏ ਦਰੁਸਤ ਆਏ।
ਗੌਰ ਰੱਖੇ ਬਸ, ਸਾਡੇ ਪਿੰਡ ਦੀ ਗੌਰ ਰੱਖੀ ਹੈ, ਠੀਕ ਹੈ ਜੀ। ਜਿਹੜੀ ਗੌਰ ਤੇ ਬਿਨਾਂ ਗੱਲ ਨਹੀਂ ਬਣਨੀ। ਤੁਸੀਂ ਹੋ ਸਾਡੇ ਮੁੱਖ ਮੰਤਰੀ ਆ, ਤੁਸੀਂ ਹੋ ਸਭ ਕੁਝ ਹੈ, ਠੀਕ ਹੈ। ਤੁਹਾਨੂੰ ਵੀ ਉਦੋਂ ਵੀ ਮੈਂ ਇਹ ਕਿਹਾ ਸੀ ਵੀ ਕੰਮ ਤੁਹਾਤੇ ਲੈਣਾ। ਅਸੀਂ ਭਗਵੰਤ ਮਾਨ ਨੂੰ ਨਹੀਂ ਜਾਣਦੇ, ਅਸੀਂ ਨਾ ਕੇਜਰੀਵਾਲ ਨੂੰ ਜਾਣਦੇ ਹਾਂ, ਠੀਕ ਹੈ।
ਨਹੀਂ ਆਪਾਂ, ਹਾਂਜੀ ਹਾਂਜੀ, ਨਹੀਂ ਮੈਂ ਗੌਰ
ਗੱਲ ਇਹ ਹੈ ਜੀ, ਤੁਹਾਨੂੰ ਆਉਣ ਵਾਲੇ ਸਮੇਂ 'ਚ ਤੁਹਾਨੂੰ ਤੁਹਾਡੇ ਕੰਮ ਨੇ ਜਿਤਾਉਣਾ।
ਕੰਮ ਤੁਸੀਂ ਕਰਨੇ ਆ। ਹਾਂ, ਬਸ ਜਿਤਾਉਣਾ। ਹਾਂਜੀ,
ਜਿਹੜੇ ਪਹਿਲਾਂ ਹਾਰੇ ਹੈ, ਉਹ ਉਹਨਾਂ ਨੂੰ ਉਹਨਾਂ ਦੇ ਕੰਮ ਨੇ ਹਰਾਇਆ। ਠੀਕ ਹੈ ਜੀ ਗੱਲ।
ਤੁਸੀਂ ਅੱਜ ਆਏ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਧੰਨਵਾਦ ਕਰਦੇ ਹਾਂ।
ਅਸੀਂ ਤਾਂ ਇਹੀ ਕਹਿੰਦੇ ਹੁੰਦੇ। ਮੇਰਾ ਜਗਮੋਹਨ ਕੰਗ ਸਾਹਿਬ ਇੱਕ ਵਾਰ ਮੈਨੂੰ ਕਹਿੰਦੇ, "ਲੰਬੜਦਾਰ, ਮੈਨੂੰ ਤੂੰ ਹਰਾਤਾ।"
ਪਰ ਅੱਜ ਗੇੜਾ ਮਾਰ ਜੇ ਕਰੋ ਜੀ।
ਮੈਂ ਕਿਹਾ, ਜੀ ਮੈਂ ਨਹੀਂ ਹਰਾਇਆ ਤੁਹਾਨੂੰ, ਤੁਹਾਡੇ ਕੰਮ ਨੇ ਹਰਾਇਆ।
ਸੱਚੀ ਗੱਲ ਹੈ, ਸੱਚ ਹੈ।
ਠੀਕ ਹੈ ਜੀ, ਮੈਂ ਨਹੀਂ ਹਰਾਉਂਦਾ ਮੈਂ ਕਿਸੇ ਨੂੰ, ਨਾ ਮੈਂ ਹਰਾ ਸਕਦਾ।
ਜਿਹੜਾ ਕੰਮ ਨਾ ਕਰੇ ਜੀ, ਮੈਂ ਤਾਂ ਸੱਚੀ ਕਹਿੰਦੀ ਉਹਨੂੰ ਬੰਦ।
ਹਾਂ। ਹਾਂ।
ਮੈਮ ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਅੱਜ ਤੁਸੀਂ ਅਕਾਲਗੜ੍ਹ ਦੇ ਵਿੱਚ ਆਏ ਹੋ, ਇੱਥੇ ਕੀ ਪ੍ਰੋਗਰਾਮ ਸੀਗਾ ਜੀ?
ਜੀ, ਅਸੀਂ ਕਾਫੀ ਸਾਰੇ ਪਿੰਡਾਂ 'ਚ, ਸਾਡਾ 4-5 ਪਿੰਡਾਂ 'ਚ ਦੌਰਾ ਸੀਗਾ, ਵੱਖ-ਵੱਖ ਪਿੰਡਾਂ 'ਚ ਉਦਘਾਟਨ ਕੀਤੇ ਤੇ ਇੱਥੇ ਅਸੀਂ ਅੱਜ ਜਿਹੜਾ ਗਰਾਊਂਡ ਦਾ ਉਦਘਾਟਨ ਕਰ ਰਹੇ ਹਾਂ, ਮਾਜਰਾ 'ਚ, ਚੰਦੋ 'ਚ, ਚੰਦਪੁਰ ਦੇ ਵਿੱਚ।
ਜੀ। ਜੀ।
ਅਸੀਂ ਬਹੁਤ ਸਾਰੇ ਪਿੰਡਾਂ 'ਚ ਅੱਜ ਲਗਾਤਾਰ ਜਿਹੜੇ ਗਰਾਊਂਡਾਂ ਤੇ ਪਾਰਕਾਂ ਦੇ ਉਦਘਾਟਨ ਕੀਤੇ ਨੇ।
ਜੀ।
ਐਂਡ ਸਾਡੀ ਸਰਕਾਰ ਦਾ ਤੇ ਮਿਸ਼ਨ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਤੇ ਇਸੇ ਲੜੀ ਦੇ ਤਹਿਤ ਪਿੰਡਾਂ 'ਚ ਗਰਾਊਂਡ ਬਣਾਉਣੇ ਬਹੁਤ ਜ਼ਰੂਰੀ ਹੈ ਤਾਂ ਕਿ ਨੌਜਵਾਨਾਂ ਜਿਹੜੇ ਉਹ ਸਹੀ ਪਾਸੇ ਲੱਗ ਸਕਣ।
ਜੀ।
ਸੋ ਸਾਰੇ ਅਕਾਲਗੜ੍ਹ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ, ਸਰਪੰਚ ਸਾਹਿਬ ਨੂੰ ਬਹੁਤ ਸਾਰੀਆਂ ਮੁਬਾਰਕਾਂ। ਨੌਜਵਾਨ ਸਰਪੰਚ ਨੇ ਅੱਛਾ ਕੰਮ ਕਰ ਰਹੇ।
ਜੀ ਮੈਮ, ਇੱਕ ਸਮੱਸਿਆ ਇਹਨਾਂ ਦੀ ਵਿੱਚ ਆਈ ਹੈ ਹਸਪੀਟਲ ਦੀ ਜਾਂ ਡਿਸਪੈਂਸਰੀ ਦੀ, ਕਿਉਂਕਿ ਕੁਰਾਲੀ ਦੇ ਵਿੱਚ ਬਹੁਤ ਸਾਰਾ ਮਰੀਜ਼ ਹੋ ਜਾਂਦਾ ਹੈ, ਬਹੁਤ ਸਾਰੇ ਜਿਹੜੇ ਪਿੰਡ ਨੇ ਉਸੇ 'ਤੇ ਡਿਪੈਂਡ ਨੇ, ਤੇ ਇੱਥੇ ਹੈ ਅੱਗੇ ਪਲੈਨਿੰਗ ਕੋਈ ਹਸਪੀਟਲ ਦੀ?
ਜ਼ਰੂਰ ਜੀ, ਹਸਪੀਟਲ ਤਾਂ ਨਹੀਂ, ਖੈਰ ਅਸੀਂ ਇੱਥੇ ਕਲੀਨਿਕ ਜ਼ਰੂਰ ਬਣਾਵਾਂਗੇ, ਜਾਂ ਤੇ ਡਿਸਪੈਂਸਰੀ ਹੋ ਜਾਣੀ ਹੈ ਜਾਂ ਆਮ ਆਦਮੀ ਕਲੀਨਿਕ ਹੋ ਜਾਣਾ, ਕਿਉਂਕਿ ਪਿੰਡ ਦੀ ਜ਼ਰੂਰਤ ਓਨੀ ਹੁੰਦੀ ਹੈ, ਨਾਲ ਸ਼ਹਿਰ ਲੱਗਦੇ 'ਚ ਹੀ ਹਸਪਤਾਲ ਬਣਾਇਆ ਜਾਂਦਾ ਹੈ। ਹਾਂ, ਕਦੀ ਕੋਈ ਸਕੀਮ ਆਉਂਦੀ ਹੈ ਕਿ ਕਈ ਪਿੰਡਾਂ ਨੂੰ ਮਿਲ ਕੇ ਇੱਕ ਪਾਸੇ ਹਸਪਤਾਲ ਬਣਾਇਆ ਜਾ ਸਕਦਾ, ਤਾਂ ਉਹ ਵੀ ਜ਼ਰੂਰ ਕਰ ਦਾਂਗੇ।
ਜੀ ਜੀ ਇੱਕ ਸਮੱਸਿਆ ਆਈ ਹੈ ਜੀ ਵੀ ਸੜਕਾਂ ਦੀ, ਉਹਦੇ ਵਾਸਤੇ ਅੱਗੇ ਕੀ ਪਲੈਨਿੰਗ?
ਸੜਕਾਂ ਜੀ ਲਗਭਗ ਸਾਰੀਆਂ ਪਾਸ ਹੋ ਗਈਆਂ ਆਪਣੀਆਂ, ਜਿੰਨੀਆਂ ਰਿਪੇਅਰਿੰਗ ਵਾਲੀਆਂ ਸੀ ਖਰੜ ਦੀਆਂ 200 ਦੇ ਤਕਰੀਬਨ ਸੜਕਾਂ, ਉਹ ਵੀ ਪਾਸ ਹੋ ਗਈਆਂ ਨੇ। ਜਿੰਨੀਆਂ ਵੱਡੀਆਂ ਲਿੰਕ ਰੋਡਸ ਨੇ, ਉਹ ਵੀ ਮੰਡੀ ਬੋਰਡ ਨੇ ਉਹਦੇ ਪੈਸੇ ਆ ਜਿਹੜੇ ਮਨਜ਼ੂਰ ਕਰ ਲਏ ਆ। ਜਲਦੀ ਜਿਹੜੀ ਮੈਂ ਡਿਟੇਲ ਦੇ ਵਿੱਚ ਇਹਦੀ ਖੁਸ਼ਖਬਰੀ ਹੈ ਉਹ ਦੇਵਾਂਗੀ।
ਆਮ ਆਦਮੀ ਪਾਰਟੀ ਜਿਹੜੀ ਹੈ ਜੀ, ਉਹ ਨਸ਼ਿਆਂ ਵਿਰੁੱਧ ਹੋਈ ਹੋਈ ਹੈ, ਯੁੱਧ ਨਸ਼ਾ ਵਿਰੁੱਧ ਚੱਲ ਰਹੀ ਹੈ, ਮੁਹਿੰਮ ਚੱਲ ਰਹੀ ਹੈ, ਤੇ ਆਪਣੀ ਅੱਗੇ ਪਲੈਨਿੰਗ ਜਿਹੜੀ ਨਸ਼ਿਆਂ ਦੀ ਹੈ ਤੁਹਾਨੂੰ ਆਪਣੇ ਇਲਾਕੇ ਦੇ ਵਿੱਚ, ਕਿਉਂਕਿ ਆਪਾਂ ਤਾਂ ਖਰੜ ਇਲਾਕੇ ਦੇ ਵਿੱਚ ਬੈਠੇ ਹਾਂ, ਕਿੰਨੇ ਕੁ ਜਿਹੜੇ ਆਇਡੈਂਟੀਫਾਈ ਹੋਏ ਨੇ ਜਿਹੜੇ ਨਸ਼ਿਆਂ ਨੂੰ ਵੇਚਦੇ ਨੇ ਜਾਂ ਕਰਦੇ ਨੇ?
ਦੇਖੋ, ਸਾਰੇ ਪੰਜਾਬ 'ਚ ਹੀ ਲੰਬੇ ਸਮੇਂ ਤੋਂ ਜਿਹੜੇ ਨਸ਼ੇ ਦੇ ਸੌਦਾਗਰ, ਇਹਨਾਂ ਨੇ ਜੜ੍ਹਾਂ ਆਪਣੀਆਂ ਲੰਬੀਆਂ ਕੀਤੀਆਂ ਹੋਈਆਂ ਸੀ ਤੇ ਚਾਹੇ ਸਪਲਾਈ ਉੱਪਰੋਂ ਜਿੱਥੇ ਵੀ ਹੁੰਦੀ ਹੈ, ਵੇਚਣ ਵਾਲੇ ਇੱਥੇ ਹੀ ਬੈਠੇ ਅੰਦਰ ਹੀ।
ਜੀ ਜੀ
ਸੋ ਜਿਨ੍ਹਾਂ ਨੇ ਵੀ ਨਸ਼ਾ ਮਾਵਾਂ ਦੇ ਪੁੱਤਾਂ ਨੂੰ, ਨੌਜਵਾਨਾਂ ਨੂੰ ਛੋਟੀ ਛੋਟੀ ਉਮਰ 'ਚ, ਇੱਥੋਂ ਤੱਕ ਕਿ 14 14, 15 15 ਸਾਲ ਦੇ ਬੱਚੇ ਵੀ ਚਿੱਟੇ ਤੇ ਲਾਤੇ, ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤੇ ਨੇ, ਆਪਣੇ ਮਹਿਲ ਮੁਨਾਰੇ ਬਣਾਏ ਨੇ ਲੋਕਾਂ ਦੇ ਘਰ ਖਰਾਬ ਕਰਕੇ, ਲੋਕਾਂ ਦੇ ਘਰ ਉਜਾੜ ਕੇ, ਤੇ ਉਹਨਾਂ ਦੇ ਘਰ ਤਾਂ ਸਾਡੀ ਸਰਕਾਰ ਨੇ ਨਹੀਂ ਰਹਿਣ ਦੇਣੇ। ਇਹਦੇ ਨਾਲ ਜ਼ਰੂਰ ਜਿਹੜਾ ਇੱਕ ਡਰ ਤੇ ਪੈਦਾ ਹੁੰਦਾ ਹੀ ਹੈ।
ਜੀ।
ਤੇ ਕਿਉਂਕਿ ਜੇ ਔਰਤਾਂ ਵੀ ਵਿੱਚ ਦੇਖਿਆ ਵੀ ਔਰਤਾਂ ਬੜੇ ਫਕਰ ਨਾਲ ਕਹਿ ਰਹੀਆਂ ਵੀ ਅਸੀਂ ਕਿਹੜਾ ਅੱਜ ਦੇ ਵੇਚਦੇ ਹਾਂ, ਅਸੀਂ ਤਾਂ ਪੁਰਾਣੇ ਵੇਚਦੇ ਹਾਂ। ਤੇ ਇਹ ਬਹੁਤ ਬੁਰੀ ਗੱਲ ਹੈ, ਕਿਉਂਕਿ ਔਰਤਾਂ ਜਦੋਂ ਬੱਚਿਆਂ ਨੂੰ ਡਾਂਟਣ ਤਾਂ ਬੱਚੇ ਸਿੱਧੇ ਪਾਸੇ ਲੱਗਦੇ ਹੀ ਹੈ। ਜੇ ਔਰਤਾਂ ਵੀ ਨਾਲ ਰਲੀਆਂ ਹੋਈਆਂ ਨੇ ਤੇ ਫਿਰ ਹੁਣ ਜਦੋਂ ਘਰਾਂ ਦਾ ਨੁਕਸਾਨ ਹੁੰਦਾ ਤਾਂ ਸਾਰੀਆਂ ਮਾਵਾਂ ਝਿੜਕਣਗੀਆਂ ਤਾਂ ਸਹੀ ਵੀ, ਪਹਿਲਾਂ ਤਾਂ ਕਰਨ ਤੋਂ ਝਿੜਕਣਗੀਆਂ ਵੀ ਕਰਨਾ ਨਹੀਂ, ਤੇ ਫਿਰ ਤੁਸੀਂ ਇਸ ਗਲਤ ਰਾਹ ਤੇ ਪੈਣਾ ਨਹੀਂ। ਤੇ ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਜਿਹੜਾ ਵਧੀਆ ਉਪਰਾਲਾ ਜਿਹੜਾ ਸਹੀ ਟਾਈਮ ਕਰ ਦਿੱਤਾ ਗਿਆ।
ਜਿਵੇਂ ਜਿਹੜੇ ਵਿਰੋਧੀ ਨੇ ਜੀ, ਉਹ ਐਂ ਵੀ ਕਹਿੰਦੇ ਨੇ ਕਿ ਵੀ ਜਿਹੜੇ ਛੋਟੀ ਲੈਵਲ ਦੇ ਨੇ, ਡਰੱਗਸ ਵੇਚਦੇ ਨੇ, ਉਹਨਾਂ ਨੂੰ ਫੜਿਆ ਜਾਂਦਾ, ਜਿਹੜੇ ਇਹਨਾਂ ਨੂੰ ਸਪੋਰਟ। ਹੁਣ ਦੇਖੋ, ਤੁਸੀਂ ਕਿਹਾ ਵੀ ਛਾਤੀ ਤੇ ਹੱਥ ਮਾਰ ਕੇ ਬੀਬੀਆਂ ਕਹਿੰਦੀਆਂ ਨੇ ਅਸੀਂ ਵੇਚਣਾ ਹੈ, ਤੇ ਉਹਨਾਂ ਨੂੰ ਕਿਸੇ ਦੀ ਸਪੋਰਟ ਤਾਂ ਹੈ ਨਾ, ਉਹ ਕਿਉਂ ਨਹੀਂ ਫੜੇ ਜਾ ਰਹੇ?
ਤੇ ਜਦੋਂ ਜਿਹੜੇ ਵੇਚਣ ਵਾਲੇ ਉਹੀ ਖਤਮ ਹੋ ਜਾਣਗੇ ਤੇ ਜਿਹੜੇ ਉੱਪਰੋਂ ਸਪਲਾਈ ਕਰਦੇ ਉਹ ਕਿਹਨੂੰ ਦੇਣਗੇ?
ਜੀ।
ਜਦੋਂ ਪੰਜਾਬ 'ਚ ਕਿਸੇ ਪਿੰਡ 'ਚ, ਕਿਸੇ ਸ਼ਹਿਰ ਦੇ ਵਿੱਚ ਕਿਸੇ ਨੇ ਕਹਿਣਾ ਹੀ ਨਹੀਂ ਵੀ ਅਸੀਂ ਤਾਂ ਵੇਚਣਾ ਨਹੀਂ, ਵੀ ਸਾਡਾ ਤਾਂ ਸਰਕਾਰ ਘਾਟਾ ਜੂਗੀ, ਤੇ ਉਹ ਵੇਚਣ ਵਾਲੇ ਵੇਚਣਗੇ ਕਿਹਨੂੰ?
ਜੀ। ਜੀ। ਠੀਕ।
ਖਰੀਦਣ ਵਾਲੇ ਨਹੀਂ ਜਦੋਂ ਕੋਈ ਬਚਣਾ ਹੈ, ਵੇਚਣ ਵਾਲੇ ਆਪੇ ਹੀ ਖਤਮ ਹੋ ਜਾਣਗੇ, ਖਰੀਦਣ ਵਾਲਿਆਂ ਨੂੰ ਖਤਮ ਕਰੋ।
ਜੀ। ਹੁਣ ਅਕਾਲ ਤਖਤ ਦਾ ਵੀ ਇੱਕ ਰੌਲਾ ਪਿਆ ਹੋਇਆ ਜੀ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਇਹ ਇੱਕ ਧਾਰਮਿਕ ਮਸਲਾ ਹੈ, ਇਹਨਾਂ ਦੀ ਆਪਸ ਸਾਰਾ ਜਿਹੜਾ ਤਾਣਾ ਬਾਣਾ ਇਸ ਮਸਲੇ ਤੇ ਸਿਆਸਤ ਤੇ ਨਹੀਂ ਹੋਣੀ ਚਾਹੀਦੀ। ਇਹ ਸਾਡੀ ਧਾਰਮਿਕ ਆਸਥਾ ਦੇ ਨਾਲ, ਲੋਕਾਂ ਦੀ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ ਹੈ।
ਜੀ।
ਤੇ ਬਟ ਅਫਸੋਸ ਹੈ ਕਿ ਇਹਨਾਂ ਮੁੱਦਿਆਂ
ਗਿਆਨੀ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਜਿਹੜਾ ਹੁਕਮਨਾਮਾ ਜਾਰੀ ਹੁੰਦਾ ਹੈ ਉਹ ਗਲਿਆਰੇ ਦੇ ਅੰਦਰ ਤੱਕ ਹੀ ਹੁੰਦਾ ਹੈ, ਬਾਹਰ ਪਬਲਿਕ ਦੇ ਵਿੱਚ ਨਹੀਂ ਲਾਗੂ ਹੁੰਦਾ। ਉਹਦੇ ਬਾਰੇ ਤੁਸੀਂ ਕੀ ਸੋਚਦੇ?
ਦੇਖੋ, ਮੈਂ ਤੁਹਾਨੂੰ ਕਿਹਾ ਕਿ ਇਹ ਸਾਰੀਆਂ ਧਾਰਮਿਕ ਮਸਲੇ ਨੇ, ਜਨਤਾ ਦਾ ਦਿਮਾਗ ਹੈ ਜਿਹੜਾ ਉਹ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ। ਸਾਡੇ ਇਸ SGPC ਦਾ ਮੇਨ ਕੰਮ, ਜੇ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਜਾਵੇ ਤਾਂ ਮੇਨ ਕੰਮ ਹੈਗਾ ਲੋਕਾਂ ਨੂੰ ਗੁਰਮਤਿ ਦੇ ਨਾਲ, ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ ਜੋੜਨਾ। ਵੱਧ ਤੋਂ ਵੱਧ ਇਹੋ ਜਿਹੇ ਸਕੂਲ ਖੋਲ੍ਹਣੇ ਜਿਹਦੇ ਨਾਲ ਗੁਰਬਾਣੀ ਦਾ ਪ੍ਰਚਾਰ ਹੋ ਸਕੇ। ਸਿਆਸਤ ਨੂੰ ਛੱਡ ਕੇ ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ, ਉਹ ਅਨਹਦ ਨਾਦ ਨਾਲ ਜੋੜਨ ਦੀ ਕਿਰਪਾ ਉਹਨਾਂ ਨੂੰ ਕਰਨੀ ਚਾਹੀਦੀ ਹੈ। ਜਿੰਨਾ ਪੈਸਾ ਲੋਕ ਦਿੰਦੇ ਨੇ, ਚਾਹੇ ਉਹ ਸ਼੍ਰੀ ਹਰਿਮੰਦਰ ਸਾਹਿਬ ਹੈ, ਉਸ ਪੈਸੇ ਨੂੰ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਪਬਲਿਕ ਤੇ ਵਾਪਸ ਅੱਛੇ ਤਰੀਕੇ ਨਾਲ ਗੁਰਮਤਿ ਦੇ ਨਾਲ ਲੋਕਾਂ ਨੂੰ ਸੱਚ ਦੇ ਰਾਹ ਤੇ ਪਾਉਣ ਲਈ, ਸੱਚਖੰਡ ਦੇ ਰਾਹ ਤੇ ਪਾਉਣ ਲਈ ਵਰਤਿਆ ਜਾ ਸਕਦਾ। ਸਿਆਸਤ ਵਾਲੇ ਪੱਖ ਤੋਂ ਦੂਰ ਰਹਿਣਾ ਚਾਹੀਦਾ ਹੈ। ਇਸ ਜਗ੍ਹਾ ਤੇ ਬੈਠ ਕੇ ਕੁਰਸੀ ਦੀ, ਸੱਤਾ ਦੀ ਭੁੱਖ ਨਹੀਂ ਹੋਣੀ ਚਾਹੀਦੀ, ਗੁਰੂ ਦਾ ਗਿਆਨ ਵੰਡਣ ਦੀ ਭੁੱਖ ਹੋਣੀ ਚਾਹੀਦੀ ਹੈ।
ਠੀਕ ਹੈ, ਧੰਨਵਾਦ।
ਤੇ ਹੁਣ ਗੱਲ ਕਰਦੇ ਆ ਪਿੰਡ ਦੇ ਹੀ ਜੋ ਵਸਨੀਕ ਹੈ। ਵੀਰ ਜੀ, ਅੱਜ ਮੈਡਮ ਅਨਮੋਲ ਗਗਨਮਾਨ ਤੁਹਾਡੇ ਪਿੰਡ ਦੇ ਵਿੱਚ ਆ ਕੇ ਗਏ ਆ, ਗਰਾਊਂਡ ਦਾ ਉਦਘਾਟਨ ਕਰਕੇ ਗਏ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਮੇਰਾ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਵੀ ਸਭ ਤੋਂ ਬੜੀ ਤਾਂ ਗੱਲ ਇਹ ਹੈ ਵੀ ਜਿਹੜਾ ਇਹ ਗਰਾਊਂਡ ਦਾ ਉਦਘਾਟਨ ਹੋਇਆ ਏ, ਉਹ ਪਹਿਲੀ ਗੱਲ ਤਾਂ ਸਾਡੇ ਪਿੰਡ ਦੇ ਵਿੱਚ ਗਰਾਊਂਡ ਹੈ ਹੀ ਨਹੀਂ ਤਾਂ ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਇਹਦੇ ਨਾਲ ਸਾਡੇ ਬੱਚੇ ਜਿਹੜੇ ਜਿਹੜੇ ਨਸ਼ਿਆਂ ਦੀ ਆਦਤ, ਨਸ਼ਿਆਂ ਦੇ ਉਹਦੇ 'ਚ ਪੈ ਗਏ ਆ, ਕੁਛ ਨਾ ਕੁਛ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਊਗਾ ਜੀ। ਬਹੁਤ ਧੰਨਵਾਦ ਜੀ।
ਤੇ ਹੋਰ ਕੀ ਅਪੀਲ ਕਰਨਾ ਚਾਹੋਗੇ?
ਵੀ ਮੈਂ ਤਾਂ ਜੀ ਇਹ ਸਰਕਾਰਾਂ ਨੂੰ ਬਹੁਤ ਹੀ ਕਹੂੰਗਾ ਜੀ ਵੀ ਜੋ ਵੀ ਉਪਰਾਲਾ ਕਰ ਰਹੇ ਜੀ ਤੁਸੀਂ, ਜੋ ਕਿ ਸਾਡੇ ਸਰਪੰਚ ਸਾਹਿਬ ਹੈ ਸਰਦਾਰ ਗੁਰਜੰਟ ਸਿੰਘ ਜੀ, ਧਗਧਾਣੇ ਦੇ ਸਰਪੰਚ ਸਾਹਿਬ ਹੈ, ਬਹੁਤ ਵਧੀਆ ਸਾਨੂੰ ਮੁੰਡੇ ਮਿਲੇ ਆ, ਨਵੀਂ ਸੋਚ ਲੈ ਕੇ ਆਏ ਆ ਜੀ, ਬਹੁਤ ਵਧੀਆ ਬੱਚੇ ਆ, ਵੀ ਅਸੀਂ ਇਹਨਾਂ ਦਾ ਸਾਥ ਦਊਂਗੇ, ਵੱਧ ਚੜ੍ਹ ਕੇ ਸਾਥ ਦਊਂਗੇ, ਵੀ ਇਹ ਸਾਡੇ ਵਾਸਤੇ ਪਿੰਡਾਂ ਵਾਸਤੇ ਬਹੁਤ ਵਧੀਆ ਕੰਮ ਕਰਦੇ ਆ।
ਤੁਹਾਡੇ ਪਿੰਡ ਦੇ ਵਿੱਚ ਉਦਘਾਟਨ ਕਰਕੇ ਗਏ ਆ ਗਰਾਊਂਡ ਦਾ।
ਨਹੀਂ, ਬਹੁਤ ਵਧੀਆ ਕੰਮ ਹੈ ਜੀ ਇਹ। ਸਾਡੇ ਪਿੰਡ ਦੇ ਜਿਹੜੇ ਬੱਚੇ ਆ, ਸਾਰੇ ਆਪਣਾ ਸੈਰ ਸੁਰ ਕਰੂੰਗੇ, ਵਧੀਆ ਤਰੀਕੇ ਨਾਲ ਦੌੜ ਦੌੜ ਭੱਜੂਗੇ। ਨਹੀਂ ਸਾਨੂੰ ਕੁਰਾਲੀ ਜਾਣਾ ਪੈਂਦਾ ਬੜੇ ਗਰਾਊਂਡ ਵਿੱਚ ਜੀ। ਇਹ ਬਹੁਤ ਵਧੀਆ ਉਪਰਾਲਾ ਉਹਨਾਂ ਦਾ।
ਠੀਕ ਹੈ।